ਮੈਂ ਸਭ ਆਪੇ ਕਿਹਨੂੰ ਕਿਹਨੂੰ ਆ ਵਿੱਚੋਂ ਤੂੰ ਜਾਂ ਆ ਵੀ ਪੀਲਾ ਪਹਿਲਾ ਪਾਣੀ ਕੋਈ ਨੀ ਵਿੱਚ ਹੀ ਮੰਗਾ ਲੈਂਦੇ ਆ। ਕੋਈ ਨੀ ਕੋਈ ਇੱਥੇ ਬਣਾ ਲਓ, ਕਰਾਂ ਆਹ ਸਾਫ ਜਿਹਾ ਕਰ ਲਓ। ਚਲੋ ਕਰਾਂ ਬਣਾਓ ਕਰ ਲੈਣ। ਬਾਕੀ ਗੋਲ ਦਾ ਬਣਾ ਲਓ ਉੱਪਰ ਦੀ, ਵਿਚਾਲੇ ਆ ਜਾਓ ਇਹਨਾਂ ਦੇ ਡੰਡ ਲਾਉਣੇ ਆਪਾਂ ਨੇ। ਚਲੋ ਜਦ ਨੂੰ ਪਾਣੀ ਨਾਲ ਭੇਜਿਆ ਸੀਗਾ ਮੈਂ ਇਹਨੂੰ ਮੁੜੇ ਕਿੱਥੇ ਗਿਆ, ਮੈਂ ਕਿਹਾ ਬਾਲਟੀ ਪਾਣੀ ਚੱਕ ਭਰ ਲਿਆ। ਮੈਂ ਇਹਨਾਂ ਨੂੰ ਕਿਹਾ ਚਲੋ ਉੱਥੇ ਚੱਲ ਦੋਵੇਂ ਸਾਰੇ ਇਕੱਠੇ ਆ ਜਾ ਉਰੇ, ਆ ਜਾ ਵਿੱਚ। ਚਲੋ ਉੱਠ ਕੇ ਬੈਠ ਕੇ ਲਾਉਣੀ ਆ ਵੀਹ ਡੰਡ। ਚਲੋ ਹਾਂ ਆ ਜਾ ਬੱਚਾ, ਇਹਨੂੰ ਵੀ ਬੁਲਾਉਣਾ ਦੇ ਥੱਲੇ। ਹਾਂ ਬੈਠ, ਦੋ ਬੈਠ ਕੇ ਵੱਜਣੇ ਚਾਹੀਦੀਆਂ ਨੇ। ਹਾਂ ਬੈਠ ਬੈਠਣ ਲੱਗੇ ਬਹਿਣਾ, ਉੱਠਣ ਲੱਗੇ ਹਾਂ ਆਹ ਕੰਮ ਤੇ ਦੋ ਬੈਠ ਕੇ ਥੱਲੇ। ਹਾਂ ਥੱਲੇ ਬਹਿਣਾ, ਬੈਠ ਥੱਲੇ ਬੈਠ, ਇਹ ਬੈਠ ਥੱਲੇ। ਹਾਂ ਉੱਠ ਫੇਰ ਥੱਲੇ ਬੈਠ, ਦੇਖੀ ਹੁਣ ਉਹ ਬਹਿ ਕੇ ਉੱਠੇ ਨਾ। ਹਾਂ ਉੱਠ ਕੇ ਫੇਰ ਥੱਲੇ ਬਹਿ ਜਾ, ਥੱਲੇ ਬਹਿਣਾ ਪੂਰਾ। ਆਹ ਦੇਖੋ ਬਈ, ਦੇਖ ਮਾੜੇ ਇੱਧਰ। ਇਹ ਇੱਕ ਬੈਠ ਕੇ ਆਹ ਦੋ ਬੈਠ, ਦਸ ਲਾ ਦੇ ਇੱਥੇ ਟੀ ਸ਼ਰਟ ਲਾਉਣੀ ਲਾ ਦੋ। ਹੋ ਗਏ ਜਿਹਦੇ ਹੋ ਗਏ, ਜਿਹਦੇ ਹੋ ਗਏ ਬਾਈ ਉਹ ਕਰ ਦੋ ਥੱਲੇ ਲੱਟ ਲਓ, ਟੀ ਸ਼ਰਟ ਲਾ ਦੋ, ਲਾਉਣੀ ਲਾ ਦੋ, ਕੋਈ ਚੱਕਰ ਨਹੀਂ। ਆ ਜਾਓ ਜਿਵੇਂ ਆ ਬੈਠਾ ਐਂ ਬਹਿ ਜਾਓ ਵੀ ਕਾਇਮ ਹੋ। ਆ ਜਾਓ ਆ ਜਾਓ, ਆ ਵਿੱਚ ਲੱਡੇ ਆ ਜਾਓ, ਆ ਜਾਓ, ਲਵੇ ਨੂੰ ਹੋ ਜਾਓ, ਲਵੇ ਨੂੰ ਹੋ ਜਾਓ, ਸਾਰੇ ਲਵੇ ਨੂੰ ਹੋ ਜਾਓ। ਐਂ ਬਸ ਗੋਲਦਾਰਾ ਉਹ ਕਰ ਲਓ, ਨੇੜੇ ਨੇੜੇ ਪਤਾ ਲੱਗਦਾ ਰਹਿੰਦਾ। ਉਹ ਮਗਰ ਨੂੰ ਮਗਰ ਨੂੰ ਪੁੱਤ, ਮਗਰ ਨੂੰ ਬੈਠਾ ਨਹੀਂ ਜਾਂਦਾ, ਡੰਡ ਲਾਉਣੇ ਆਪਾਂ ਨੇ। ਚਲੋ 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 ਆ ਜਾਓ ਵਿੱਚ ਬੈਠੋ, ਕੋਈ ਨਾ ਗੱਲ ਕਰਦੇ ਆਪਾਂ ਕੋਈ ਨਾ ਕੋਈ। ਬਹਿ ਜਾ ਭਲਵਾਨ, ਲਾ ਢੀ ਲਾ ਦੇ।
ਲਾ ਦੇ।
ਹਾਂ ਵੀ ਤੂੰ ਦੱਸ ਪਹਿਲਾਂ ਤਾਂ,
ਨਾ।
ਤੈਨੂੰ ਕਹੇ ਵੀ ਰਹਿਣ ਦੇ ਮੈਚ ਖੇਡਣ ਨੂੰ। ਹੈਂ ਦਮ ਤਾਂ ਦੇਖ ਤੂੰ ਕਿਵੇਂ ਚੜ੍ਹਦਾ, ਹੱਡ ਤੇਰੇ ਕੱਚੇ ਪਏ ਆ, ਭੈਣ ਤੇ ਮਾੜੀ ਮੋਟੀ ਖਿੱਚ ਪੈ ਗਈ ਫਿਰ ਆਹ ਪ੍ਰੈਸ ਤੋਂ ਬੈਠਾ ਰਹੇਗਾ। ਉਹ ਗੱਲ ਕੁਛ ਨਹੀਂ, ਕਿੱਥੇ ਦੂਜਾ ਲਸਾੜੇ ਵਾਲਾ ਤੇਰੀ ਭੈਣ ਤੇਰਾ ਵਜਨ ਤਾਂ ਦੇਖ ਲੈ ਉੱਪਰ ਜੇ ਖੇਡਣ ਗਿਆ ਥੱਲੇ।
ਆ ਜੀ।
ਜੇ ਭੈਣ ਚੋਦ ਨਹੀਂ ਵੀ ਤੂੰ ਤਾਂ ਤਾਂ ਵੀ ਲੱਗੂਗੀ। ਵਜਨ ਦੇਖ ਲਾ, ਅੱਗੇ ਨੇ ਗੋਡਾ ਗਾਡਾ ਮਾਰਿਆ ਕੁਛ ਕਰ ਦੂਗਾ। ਉਹ ਯਾਰ ਤੁਹਾਨੂੰ ਸਮਝ, ਮੈਂ ਯਾਰ ਤੁਹਾਨੂੰ ਜਿਹੜੀ ਗੱਲ ਸਮਝਾਉਣਾ ਤੇ ਸਮਝਦੇ ਕਰਦੇ ਨਹੀਂ ਵੀਰੇ। ਆਹ ਦੇਖ ਲੈ ਮੇਰਾ ਗੋਡਾ ਪਾੜਿਆ ਹੋਇਆ, ਠੀਕ ਆ। ਹੈਂ ਜਦੋਂ ਨਾ ਸੱਟ ਲੱਗ ਜਾਂਦੀ ਹੈ ਬੰਦੇ ਦੇ, ਜਾਂ ਉਹ ਨੀ ਜਾਣਦਾ ਉਹਦਾ ਜਾਂ ਉਹਦਾ ਰੱਬ ਜਾਣਦਾ, ਸਮਝ ਗਏ। ਉਹ ਐ ਹੁੰਦਾ ਵੀ ਕਿਸੇ ਲੋਟ ਮੇਰਾ ਗੋਡਾ ਪਹਿਲਾਂ ਵਾਲਾ ਹੋ ਜਾਵੇ ਜਾਂ ਮੇਰੀ ਉਹ ਚੀਜ਼ ਪਹਿਲਾਂ ਵਾਲੀ ਹੋ ਜਾਵੇ, ਮੈਂ ਗਰਾਊਂਡ 'ਚ ਵੜ ਜਾਵਾਂ। ਕਿੰਨੀਆਂ ਅਰਦਾਸਾਂ ਪਤਾ ਨਹੀਂ ਕਿੱਥੇ ਕਿੱਥੇ ਸੁੱਖਾਂ ਸੁੱਖਦਾ, ਠੀਕ ਆ। ਤੁਹਾਨੂੰ ਇਹ ਚੀਜ਼ ਦੀ ਹੈ ਹੀ ਨਹੀਂ ਕਦਰ, ਮੈਂ ਤੁਹਾਡੇ ਮੂੰਹ ਤੇ ਕਹਿਣਾ, ਸਮਝ ਗਏ। ਜਦੋਂ ਕੋਈ ਦੱਸਣਾ ਤੁਹਾਨੂੰ ਹੋਵੇ ਕੋਈ ਕਿਸੇ ਨੇ ਤੁਹਾਨੂੰ ਪਤਾ ਹੈਗਾ ਵੀ ਇਸ ਤੋਂ ਉੱਪਰ ਦੇਸੀਆਂ ਵਾਂਗੂ ਚੱਲਦੇ ਆ। ਤੁਹਾਨੂੰ ਮੈਂ ਸਪੈਸ਼ਲ ਕਿਹਾ ਵੀ ਆਹ ਚੀਜ਼ ਤਾਂ ਬੰਦ ਕਰੋ ਪਹਿਲਾਂ ਤਾਂ ਜਿਹੜੇ ਤੁਸੀਂ ਕਰਦੇ ਹੋ।
ਉਹ ਪਾਲੇ ਸੱਟ ਲੱਗੀ ਆ ਗੋਡੇ ਤੇ, ਉਹਨੂੰ ਪੁੱਛ ਲਾ ਵੀ ਉਹਦਾ ਮਨ ਕਿੰਨਾ ਕੁ ਦੁਖੀ ਆ। ਉਸ ਦਾ ਰੋਜ਼ ਮਨ ਕਰਦਾ ਵੀ ਮੈਂ ਯਾਰ ਮੈਚ ਦੇਖ ਕੇ ਮੈਂ ਵੀ ਯਾਰ ਖੇਡਾਂ ਗਰਾਊਂਡ 'ਚ, ਮੈਂ ਵੀ ਭੈਣ ਚੋ ਖੇਡਾਂ, ਸਾਨੂੰ ਕੀ ਹੋਇਆ ਸੀ ਸੱਟ ਨਾਲ, ਅੱਜ ਹੁਣ ਵੀ ਖੇਡੀ ਜਾਂਦੇ। ਇਹ ਵੀਰੇ ਬੰਦੇ ਦੀ ਗੇਮ ਕੀ ਸਭ ਕੁਝ ਬਰਬਾਦ ਕਰ ਦਿੰਦਾ ਜੇ ਇੱਕ ਸੱਟ ਲੱਗ ਜਾਵੇ ਬੰਦੇ ਦੇ, ਸਮਝੇ? ਤੁਹਾਨੂੰ ਇਹ ਪਤਾ ਨਹੀਂ ਤੁਹਾਡੇ ਦਿਮਾਗ 'ਚ ਆਉਂਦੀ, ਪਰ ਦਿਮਾਗ ਬੁੱਝ ਆ, ਪਤਾ ਨਹੀਂ ਗੱਲ ਕੀ ਆ। ਇਹ ਗੱਲ ਕਹਿ ਮੈਨੂੰ ਹੁਣ ਕਹਾ ਕੇ ਸਾਲਾ ਹੁੰਦਾ, ਮੈਂ ਤਾਂ ਤੁਹਾਨੂੰ ਸਮਝਾਉਣਾ ਚਾਹੁੰਦਾ ਵੀ ਤੁਹਾਡਾ ਸਰੀਰ ਹੈਗਾ ਕੱਚਾ, ਤੁਸੀਂ ਮਾਰਚ ਤੇ ਬੈਠੇ ਹੋ, ਕੁਛ ਨਹੀਂ ਤੁਸੀਂ ਪ੍ਰੈਕਟਿਸ ਕੀਤੀ, ਮਾਰਚ ਤੇ ਬੈਠੇ ਹੋ, ਖੁਰਾਕ ਤੁਸੀਂ ਪਰੌਂਠੇ ਖਾ ਖਾ ਢਿੱਡ ਕਰ ਲਏ ਵੱਡੇ ਵੱਡੇ। ਜਾਂ ਤਾਂ ਤੁਸੀਂ ਐਂ ਹੁੰਦਾ ਵੀ ਭਾਈ ਖੁਰਾਕ ਬੰਦੇ ਨੇ ਜਾਂ ਨਹੀਂ ਮਿਹਨਤ ਲੱਗੀ, ਬੰਦੇ ਨੇ ਖੁਰਾਕ ਘਟਾ ਲਈ, ਖੁਰਾਕ ਘਟਾ ਕੇ ਜਿਹੜਾ ਸਰੀਰ ਆ ਉਹਨੂੰ ਨੋਰਮਲ ਰੱਖਿਆ, ਨਹੀਂ ਵਧਣ ਦਿੱਤਾ ਕਿਸੇ ਪਾਸੇ। ਵਜਨ ਫਾਲਤੂ ਹੀ ਵਧਿਆ ਬਹੁਤ ਮਾੜਾ, ਵਜਨ ਜਿਹੜਾ ਚਾਹੇ ਗ੍ਰਾਮ ਚਾਹੇ ਥੋੜ੍ਹਾ ਵਧੇ, ਪਰ ਵਧੇ ਪੂਰਾ ਮਸਲ ਵੇਟ, ਪੂਰਾ ਪ੍ਰੋਪਰ ਜਾਨ ਵਾਲਾ ਵੇਟ, ਫੇਰ ਫਾਇਦਾ ਕਬੱਡੀ 'ਚ। ਇਹਦਾ ਇੰਨਾ ਇੰਨਾ ਕੁ ਵੇਟ ਕਬੱਡੀ 'ਚ ਕਾਊਂਟ ਕਰਦਾ ਜਿਹਦੇ ਬੰਦੇ ਦਾ ਬੈਲੈਂਸ ਹੋ ਸਭ ਕੁਛ ਠੀਕ ਆ। ਅਜੇ ਜਿਹੜਾ ਬੰਦਾ ਰੇਡਰ ਆ ਉਹ ਕਰ ਲੈਂਦੇ ਬੰਦੇ ਬੈਲੈਂਸ ਸਰੀਰ ਨੂੰ, ਹੁਣ ਤਾਂ ਬੈਲੈਂਸ ਨਹੀਂ ਹੁੰਦਾ ਸਰੀਰ। ਮੇਰੇ ਦਿਮਾਗ 'ਚ ਗੱਲ ਵੜ ਗਈ ਕਿ ਨਹੀਂ? ਜੇ ਤਾਂ ਖੇਡਣਾ ਲੰਬਾ ਪੁੱਤ ਕੋਈ ਹੈਗੇ ਸੁਪਨੇ, ਫਿਰ ਤਾਂ ਗੱਲਾਂ ਕਰ ਲਓ ਯਾਦ। ਤੁਹਾਨੂੰ ਜਿਹਦੇ ਲਈ ਖੇਡਣ ਗਏ ਹੋ ਉਹਨੇ ਨਹੀਂ ਪੁੱਛਣਾ, ਜਿਹਦੇ ਲਈ ਖੇਡਦੇ ਹੋ ਉਹਨੇ ਨਹੀਂ ਪੁੱਛਣਾ, ਮੁੜ ਮੁੜ ਕੇ ਤੁਹਾਨੂੰ ਪਿੰਡ ਵਾਲਿਆਂ ਨੇ ਵੀ ਨਹੀਂ ਪੁੱਛਣਾ। ਸਾਡੇ ਤਾਂ ਬੀਤੀਆਂ ਹੋਈਆਂ ਨੇ ਗੱਲਾਂ ਇਹ ਬਾਈ ਸਾਹਿਬ, ਸਾਨੂੰ ਤਾਂ ਪਤਾ। ਜਦੋਂ ਸੱਟ ਲੱਗ ਜਾਂਦੀ ਹੈ ਨਾ, ਅਗਲਾ ਕਹਿੰਦਾ ਵੀ ਕੀ ਫਾਇਦਾ, ਉਹਦਾ ਘਰੇ ਹੀ ਛੱਡ ਦਿੰਦਾ, ਫਿਰ ਫੋਨ ਕਰਨ ਨੂੰ ਵੀ ਛੱਡ ਦਿੰਦਾ ਅਗਲਾ। ਹਾਲ ਚਾਲ ਵੀ ਪੁੱਛਦੇ ਵੀ ਬਾਈ ਕਿਵੇਂ ਆ, ਠੀਕ ਆ, ਸੱਟ ਤੇਰੇ ਲੱਗੀ ਸੀ, ਕੀ ਕਰਿਆ ਤੈਂ, ਡਾਕਟਰ ਕਿਹੜਾ ਕੁਛ ਨਹੀਂ ਪੁੱਛਦੇ। ਫਿਰ ਆਪਦੇ ਤੇ ਬੀਜ ਜਿਹੜੀ ਉਹ ਆਪਦੇ ਦੀ ਬੀਜਦੀ ਆ, ਸਮਝੇ? ਹੁਣੇ ਹੀ ਆ ਜਦ ਤੱਕ ਬੰਦਾ ਠੀਕ ਆ, ਜੀ ਹਾਂਜੀ ਹਾਂ ਜੀ ਹਜ਼ੂਰੀ ਹੁੰਦੀ ਆ। ਜਦੋਂ ਸੱਟ ਲੱਗ ਜਾਂਦੀ ਆ, ਘੋੜਾ ਗਿਆ ਕੰਡਮ, ਸਭ ਕੁਛ ਕੰਡਮ, ਉਹ ਗੱਲਾਂ ਨੇ, ਠੀਕ ਆ। ਤਾਂ ਤੁਹਾਨੂੰ ਗੱਲ ਸਮਝਾਉਂਦੇ ਆ, ਬਾਕੀ ਤੁਹਾਡੀ ਮਰਜ਼ੀ ਆ। ਚਲੋ ਉੱਠੋ। ਪ੍ਰੈਕਟਿਸ ਦੇ ਨਾਲ ਨਾਲ ਖੁਰਾਕ ਬਹੁਤ ਜ਼ਰੂਰੀ ਆ, ਸਮਝ ਗਏ? ਮੈਂ ਬਾਰ-ਬਾਰ ਇਹੀ ਤੁਹਾਨੂੰ ਕਹਿਣਾ, ਪ੍ਰੈਕਟਿਸ ਦੇ ਨਾਲ ਨਾਲ ਖੁਰਾਕ। ਖੁਰਾਕ ਉਹ ਇਹ ਨਹੀਂ ਹੈਗੀ ਕੋਈ ਥੋੜ੍ਹੀ ਪ੍ਰੋਪਰ ਖੁਰਾਕ, ਕੋਈ ਵੱਡੀ ਖੁਰਾਕ ਹੁੰਦੀ ਆ, ਆਪਣੇ ਘਰਾਂ 'ਚ ਹੀ ਖੁਰਾਕ ਆ, ਠੀਕ ਆ। ਦਾਲਾਂ ਹੁਣ ਦੱਸੀ ਨੇ, ਦਾਲਾਂ ਦਾਲਾਂ ਭਿਓ ਲਓ, ਤਿੰਨ ਦਾਲਾਂ ਛੋਲਿਆਂ ਦੀ, ਮੂੰਗੀ ਦੀ, ਸੋਇਆਬੀਨ, ਤਿੰਨੇ ਭਿਓ ਲਓ। ਜਦੋਂ ਪੁੰਗਰ ਆਈਆਂ, ਦੂਏ ਦਿਨ ਪੁੰਗਰਨੀਆਂ, ਭਿਉਂ ਕੇ ਫਿਰ ਪੌਣੇ 'ਚ ਰੱਖ ਦਿਓ, ਪੌਣੇ ਪੁੰਗਰੇ ਆਉਣੀਆਂ, ਉਹ ਖਾ ਲਓ। ਇੱਕ ਟਾਈਮ ਖਾਓ ਜ਼ਰੂਰ, ਉਹ 'ਚ ਪਿਆਜ਼ ਕੱਟ ਕੇ ਇੱਕ ਟਾਈਮ ਜ਼ਰੂਰ ਖਾਓ ਉਹਨਾਂ ਨੂੰ। ਕੇਲਿਆਂ ਦਾ ਸ਼ੇਕ ਪੀ ਲਓ ਜਿਹਦੇ ਵਜਨ ਘੱਟ ਆ, ਠੀਕ ਆ। ਬਦਾਮ ਪੀ ਲਓ ਸਵੇਰੇ, ਆਂਡੇ ਖਾ ਲਓ। ਆਂਡੇ ਆਪਦੇ ਵਿੱਥ ਹਿਸਾਬ ਨਾਲ ਤਿੰਨ ਚਾਰ ਅੰਡੇ ਬਹੁਤ ਜ਼ਰੂਰੀ ਨੇ, ਕਿਉਂ ਗਰਮੀ ਹੁਣ ਚਾਰ ਕੁ ਅੰਡੇ ਬਹੁਤ ਨੇ, ਠੀਕ ਆ। ਜੇ ਪੀਲਾ ਪੀਲਾ ਵਿੱਚ ਖਾਂਦੇ ਹੋ ਤੇ ਵੱਧ ਉਹ ਆ, ਜੇ ਕੱਢੇ ਖਾਂਦੇ ਫਿਰ ਪ੍ਰੋਟੀਨ ਜਾਂ ਫੈਟ ਘੱਟ ਜਾਂਦੀ ਆ ਉਹ 'ਚ। ਦਲੀਆ ਦੁਪਹਿਰੇ ਖਾ ਲਓ, ਸਲਾਦ, ਠੀਕ ਆ, ਇਹਦੇ ਖਾਣ ਵਾਲੀਆਂ ਚੀਜ਼ਾਂ ਨੇ ਆਪਣੇ। ਸਲਾਦ 'ਚ ਫਾਈਬਰ ਹੁੰਦਾ, ਉਹ ਜਰੀ ਸਰੀਰ ਨੂੰ ਬਹੁਤ ਜ਼ਰੂਰੀ ਆ, ਠੀਕ ਆ। ਨਾਲ ਮਿਹਨਤ ਲਾਉਣ ਦਾ ਤਾਂ ਫਾਇਦਾ ਜੇ ਤੁਸੀਂ ਖੁਰਾਕ ਦਾ ਤੁਹਾਨੂੰ ਪਤਾ ਤੇ ਤੁਸੀਂ ਖਾਂਦੇ ਹੋ। ਘਰੇ ਜਾਓ, ਆਪਦਾ ਬਣਾ ਲਓ ਇੱਕ ਚਾਰਟ, ਠੀਕ ਆ। ਜਿੰਨਾ ਵਜਨ ਆ ਉਸ ਹਿਸਾਬ ਨਾਲ, ਜਿੰਨਾ ਵਜਨ ਆ ਬੰਦੇ ਦਾ ਉਨੇ ਗ੍ਰਾਮ ਪ੍ਰੋਟੀਨ ਡੇਲੀ ਚਾਹੀਦਾ ਆਪਾਂ ਨੂੰ। ਜੇ ਮੇਰਾ ਕੁਆਂਟਲ ਆ ਤਾਂ ਸੌ ਗ੍ਰਾਮ ਪ੍ਰੋਟੀਨ, ਜੇ ਅੱਸੀ ਕਿਲੋ ਤਾਂ ਅੱਸੀ ਗ੍ਰਾਮ ਪ੍ਰੋਟੀਨ, ਠੀਕ ਆ। ਉਹ ਕਾਊਂਟ ਕਰ ਲਓ ਤੁਹਾਡੀ ਕਿਹੜੀ ਖੁਰਾਕ 'ਚ ਕਿੰਨਾ ਪ੍ਰੋਟੀਨ ਆ। ਸਭ ਕੁਝ ਅੱਜ ਕੱਲ੍ਹ ਭੈਣ ਉਹਦੇ ਗੂਗਲ ਤੇ ਨਿਕਲ ਆਉਂਦਾ, ਸਮਝ ਗਏ। ਉਹਨੂੰ ਕਾਊਂਟ ਕਰ ਲਓ ਵੀ ਇੰਨਾ ਪ੍ਰੋਟੀਨ ਮੈਨੂੰ ਚਾਹੀਦਾ ਹੀ ਚਾਹੀਦਾ, ਉਹ ਤੋਂ ਵੱਧ ਹੀ ਭਾਵੇਂ ਖਾ ਲਓ, ਜਾਂ ਆਪਾਂ ਐਕਸਰਸਾਈਜ਼ ਕਰਦੇ ਹਾਂ ਆਪਾਂ, ਫੇਰ ਕਿਤੇ ਜਾ ਕੇ ਤੁਹਾਡੀ ਫੈਟ ਘਟੂਗੀ, ਮਸਲ ਵਧਣਗੇ। ਥੋੜ੍ਹੀ ਰੋਟੀ ਘਟਾ ਦਿਓ, ਦਾਲ ਥੋੜ੍ਹੀ ਵਧਾ ਲਓ ਦਾਲ ਖਾਣ ਵਾਲੀ, ਠੀਕ ਹੈ। ਰੋਟੀਆਂ ਥੋੜ੍ਹੀਆਂ ਘੱਟ ਹੀ ਰੱਖੋ। ਰਾਤ ਨੂੰ ਪੈਣ ਲੱਗੇ ਸਪੈਸ਼ਲ ਘੱਟ ਰੋਟੀ ਘੱਟ, ਦਾਲ ਸਬਜ਼ੀ ਸਲਾਦ ਵੱਧ, ਠੀਕ ਆ। ਆ ਬਦਾਮ ਪੀ ਲਓ ਰਾਤ ਨੂੰ, ਸ਼ਾਮ ਨੂੰ ਜਾ ਕੇ, ਹੁਣ ਬਦਾਮ ਪੀ ਲਓ ਸ਼ੱਕਰ ਪਾ ਕੇ। ਮਿੱਠਾ ਇੱਕ ਗੱਲ ਤਾਂ ਚੀਨੀ ਜਮਾਂ ਹੀ ਬੰਦ ਕਰ ਦਿਓ। ਜੇ ਕੋਈ ਚਾਹ ਵੀ ਪਿਲਾਉਂਦਾ ਵੀ ਮੈਂ ਤਾਂ ਪੀਣੀ ਯਾਰ ਪੀਂਦਾ ਨਹੀਂ ਹੈਗਾ, ਸ਼ੱਕਰ ਥੋੜ੍ਹੀ ਜਿਹੀ ਖਾ ਲਓ, ਮਿੱਠਾ ਜਮਾਂ ਹੀ ਬੰਦ ਕਰ ਦਿਓ, ਮਿੱਠੇ ਦਾ ਕੋਈ ਫਾਇਦਾ ਨਹੀਂ ਹੈਂ। ਪੀ ਲਓ ਘੁੱਟ ਪਾਣੀ ਜੇ ਕਿਸੇ ਨੇ ਪੀਣਾ। ਚਲੋ ਫਿਰ ਡੰਡ ਲਾਈਏ ਜੀ। ਮੈਚ ਤੋਂ ਆਉਣਾ, ਸਾਡਾ ਬਹਾਦਰ ਇੰਨਾ ਚੰਗਾ ਸੀ, ਉਹ ਸਾਡੇ ਕੋਲ ਹੀ ਰਿਹਾ ਪੰਜ ਛੇ ਸਾਲ, ਬਹੁਤ ਪਿਆਰ ਸੀ ਉਹਦੇ ਨਾਲ। ਜਾਣੀ ਰੋਜ਼ ਮੈਚ ਜਿੱਤਦੇ ਸੀ, ਲੱਖ ਰੁਪਏ ਵਾਲਾ ਕੱਪ ਰੋਜ਼ ਜਿੱਤਦੇ ਸੀਗੇ।
ਅੱਛਾ ਜੀ।
ਪੈਸੇ ਇੰਨੇ ਅਸੀਂ ਉਹਦੇ ਨਾਲ ਅਲਮਾਰੀ 'ਚ ਪੈਸੇ ਰੱਖੇ ਹੁੰਦੇ ਸੀਗੇ। ਬਹਾਦਰ ਨੂੰ ਸਭ ਕੁਝ ਚਾਬੀ 'ਚ ਪਤਾ ਸੀ, ਪਰ ਬਹੁਤ ਵਫਾਦਾਰ ਬੰਦਾ ਸੀਗਾ ਉਹ। ਉਹਨੇ ਖੁਰਾਕ ਦਾ ਕੱਲੇ ਕੱਲੇ ਪਲੇਅਰ ਨੂੰ ਜਾ ਕੇ ਸੌਂ ਵੀ ਗਿਆ ਥੱਕਿਆ ਤਾਂ ਉਹਨੇ ਠਾਲ ਕੇ ਦੁੱਧ ਘਿਓ ਪਾ ਕੇ ਦੁੱਧ ਪਿਲਾਉਣਾ ਉਹਨੇ ਰਾਤ ਨੂੰ, ਵੀ ਸਵੇਰ ਨੂੰ ਤੁਸੀਂ ਜ਼ੋਰ ਲਾਉਣਾ।
ਠੀਕ ਹੈ।
ਸਵੇਰ ਨੂੰ ਆਂਡੇ ਉਬਾਲ ਕੇ, ਬਦਾਮ ਰਗੜ ਕੇ, ਠੀਕ ਆ। ਸ਼ਾਮ ਨੂੰ ਉਹਨੇ ਬੱਕਰਾ ਅੱਡ ਬਣਾਉਣਾ, ਮੁਰਗਾ ਅੱਡ ਬਣਾਉਣਾ, ਠੀਕ ਆ। ਮੱਛੀ ਜੇ ਉਹਨੂੰ ਕਹਿਣਾ ਮੱਛੀ ਅੱਡ ਬਣਾਉਣੀ। ਬੰਦੇ ਰਾਣੀ ਬਹੁਤ ਵਧੀਆ ਕਾਰੀਗਰ ਸੀਗਾ ਬਣਾਉਣ ਦਾ, ਪਰ ਉਹਨੇ ਪਲੇਅਰ ਜਾਨੂੰ ਜਾਣ ਖੇਡਣ ਪਤਾ ਵੀ ਛੇ ਵਜੇ ਖੇਡਣ ਜਾਣਾ, ਦੂਰ ਜਾਣਾ ਅੱਜ, ਛੇ ਵਜੇ ਨੂੰ ਸਾਰਾ ਨਾਸ਼ਤਾ ਤਿਆਰ ਹੁੰਦਾ ਸੀਗਾ।
ਅੱਛਾ ਜੀ।
ਹਾਂ, ਗਾਜਰਾਂ ਲੱਗੀਆਂ ਸੀ ਪੱਟ ਕੇ ਆਪ ਹੀ ਗਾਜਰਾਂ ਜੂਸ ਕੱਢ ਕੇ ਜੂਸਰ ਰੱਖਿਆ ਸੀ ਵੱਡਾ ਗਾਜਰਾਂ ਵਾਲਾ, ਸਿਆਲਾਂ 'ਚ ਗਾਜਰਾਂ ਜੂਸ ਹੋਰ ਵਗੈਰਾ ਹਨਾ। ਯਾਨੀ ਖੁਰਾਕ ਦਾ ਜੇ ਧਿਆਨ ਰੱਖਦੇ ਹੋ ਫੇਰ ਹੀ ਆ।
ਹਾਂ ਜੀ, ਜ਼ਰੂਰੀ ਆ ਫਿਰ।
ਹਾਂ, ਜ਼ਰੂਰੀ ਆ ਖੁਰਾਕ ਸਰੀਰ ਨੂੰ। ਜੇ ਆਪਾਂ ਹੁਣ ਸਰੀਰ ਨੂੰ ਰਗੜੀ ਜਾਈਏ, ਖੁਰਾਕ ਆਪਾਂ ਖਾਈਏ ਨਾ, ਉਹਦਾ ਕੋਈ ਫਾਇਦਾ ਨਹੀਂ, ਠੀਕ ਆ। ਪਰ ਜੇ ਤੁਸੀਂ ਮਿਹਨਤ ਕਰਦੇ ਹੋ, ਗੱਲ ਇੱਕ ਹੋਰ ਆ, ਜੇ ਤੁਸੀਂ ਗਰਮੀ ਕੱਢਦੇ ਨਾ ਸਰੀਰ ਦੇ ਵਿੱਚੋਂ, ਰੋਜ਼ ਗਰਮੀ ਕੱਢਦੇ ਹੋ, ਫਿਰ ਜੇ ਤੁਸੀਂ ਲੱਕੜਾਂ ਵੀ ਖਾ ਲਿਓ, ਉਹ ਵੀ ਬੰਦੇ ਨੂੰ ਤਾਕਤ ਦੇਣ ਲੱਗ ਜਾਂਦੀਆਂ ਨੇ। ਪੱਤੇ ਖਾ ਲਿਓ, ਉਹ ਵੀ ਤਾਕਤ ਦੇਣ ਲੱਗ ਜਾਂਦੇ। ਆਪਾਂ ਰੋਜ਼ ਆਪਦੀ ਗਰਮੀ ਕੱਢਦੇ ਆ, ਐਕਸਰਸਾਈਜ਼ ਕਰਦੇ ਆ ਰੋਜ਼, ਸਰੀਰ ਉਧਰ ਨੂੰ ਲੱਗ ਜਾਂਦਾ, ਉਹੀ ਚੀਜ਼ਾਂ ਸਰੀਰ ਉਹ ਤੋਂ ਹੀ ਸਭ ਕੁਝ ਲੈਣ ਲੱਗ ਜਾਂਦਾ। ਜੇ ਤੁਸੀਂ ਨਹੀਂ ਮਿਹਨਤ ਕਰਦੇ ਫਿਰ ਤੁਹਾਨੂੰ ਬਿਮਾਰੀਆਂ ਵੀ ਘੇਰਨਗੀਆਂ, ਤੁਸੀਂ ਊਂ ਵੀ ਡੈੱਡ, ਤੁਸੀਂ ਰੋਟੀ ਖਾ ਲਿਓ ਉਹ ਵੀ ਨਹੀਂ ਹਜਮ ਹੋਣੀ, ਸਮਝ ਗਿਆ? ਉਹ ਵੀ ਕਦੇ ਇੱਥੇ ਜਲਨ ਹੋਣ ਲੱਗ ਗਈ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ। ਜਦੋਂ ਤੁਸੀਂ ਮਿਹਨਤ ਕਰਦੇ ਹੋ, ਸ਼ਾਮ ਨੂੰ ਇੱਥੇ ਗਰਮੀ ਕੱਢਦੇ ਹੋ, ਲੋਕ ਕਹਿੰਦੇ ਨਾ ਵੀ ਆਂਡੇ ਨਾ ਖਾਓ ਗਰਮੀ ਹੋ ਜੂ, ਆਹ ਨਾ ਕਰੋ ਗਰਮੀ ਹੋ ਜੂ। ਇੱਥੇ ਤੁਹਾਡੀ ਗਰਮੀ ਨਿਕਲ ਜਾ ਗਰਾਊਂਡ ਦੇ ਵਿੱਚ ਸ਼ਾਮ ਨੂੰ, ਤੁਹਾਡੇ ਮਿਹਦੇ ਕਿਵੇਂ ਗਰਮੀ ਪੈ ਜੂਗੀ, ਸਮਝ ਗਿਆ? ਇਹ ਗੱਲਾਂ ਸਭ ਬਨਾਵਟੀ ਨੇ, ਗਰਮੀ ਪਰ ਕੁਛ ਨਹੀਂ ਪੈਂਦੀ ਭਲਵਾਨ ਦੇ। ਜਾਂ ਬਦਾਮ ਨੂੰ ਪੀਂਦੇ ਹਾਂ ਆਪਾਂ, ਸਭ ਕੁਛ ਕਰਦੇ ਹਾਂ, ਆਪਣੇ ਗਰਮੀ ਨਹੀਂ ਪੈਂਦੀ ਹੁੰਦੀ, ਠੀਕ ਆ? ਚਲੋ ਡੰਡ, ਚਲੋ ਚਲੋ ਵੀ ਡੰਡ ਉੱਠ ਕੇ ਬੈਠ ਕਾਰ ਵਾਂਗੂ ਨਿਕਲਣਾ ਚਾਹੀਦਾ, ਜਿਵੇਂ ਕਾਰ ਨਹੀਂ ਜਾਂਦੇ ਆਏ ਡੰਡ। ਤੈਨੂੰ ਦਿਖਾਉਣਾ ਇੱਥੇ ਲਾਉਂਦਾ, ਆਹ ਦੇਖ ਲਾਉਂਦਾ ਭਲਵਾਨ, ਦੇਖੋ ਉਹ ਤੇਰਾ ਸਾਡੇ ਦਾ ਵਧੀਆ ਲਾਉਂਦਾ। ਚੱਲ ਚੱਲ, ਹਾਂ ਆਈ ਭਲਵਾਨ ਵਧੀਆ ਲਾਉਂਦਾ। ਹਾਂ ਪ੍ਰੋਪਰ ਬੈਠ ਕੇ ਨਿਉ ਪਰਾਲਿਆ ਖੜ ਗਿਆ ਸਰੀਰ ਜਮਾ ਹੀ ਪੁੱਤ, ਕੋਈ ਨੀ ਕੋਈ ਨੀ, ਚੱਲ ਚੱਲ, ਹਾਂ ਲੱਗਿਆ ਰਹਿੰਦਾ ਬਸ ਇੰਨੀ ਗੱਲ ਆ। ਬਹੁਤ ਵਧੀਆ, ਬਹੁਤ ਵਧੀਆ। ਰੋਜ਼ ਆਇਆ ਕਰੋ ਡੇਲੀ, ਤਾਂ ਫਾਇਦਾ। ਜੇ ਡੇਲੀ ਆਉਂਗੇ ਨਾ, ਆਹ ਸਾਲ ਦੇ ਵਿੱਚ ਵਧੀਆ ਤੁਸੀਂ ਹੋ ਜਾਊ, ਟੀਮ ਵਧੀਆ ਬਣ ਜਾਊਗੀ ਜੇ ਡੇਲੀ ਮਿਹਨਤ ਲਾਉਂਗੇ। ਜੇ ਆਪਾਂ ਡੇਲੀ ਲਾਉਣੀ ਹੀ ਨਹੀਂ ਮਿਹਨਤ, ਫੇਰ ਨਹੀਂ ਕੁਛ ਉਹਦੇ ਨਾਲ ਆਪਣੇ ਆਪ ਨੂੰ ਸਰੀਰ ਤੇ ਹੰਕਾਰ ਹੋ ਜਾਂਦਾ, ਬੰਦਾ ਡੇਲੀ ਮਿਹਨਤ ਖਰਾਬ ਖਾਂਦਾ, ਮਿਹਨਤ ਲਾਉਂਦਾ। ਚੱਲ ਚੱਲ ਚੱਲ, ਬਸ ਉਹ ਕਿੱਥੇ ਬਾਈ ਬਾਈ। ਤੁਹਾਨੂੰ ਜੇ ਕਬੱਡੀ ਖੇਡ ਤੁਹਾਨੂੰ ਪਤਾ ਹੋਣਾ ਚਾਹੀਦਾ ਮੇਰਾ ਕਿੰਨੇ ਗ੍ਰਾਮ ਵਜਨ ਵਧਿਆ, ਕਿੰਨਾ ਘਟਿਆ, ਠੀਕ ਆ? ਜੇ ਤੁਸੀਂ ਅੱਸੀ ਕਿਲੋ ਤੇ ਕਬੱਡੀ ਵਧੀਆ ਖੇਡਦੇ ਹੋ ਵੀ ਸਾਰਿਆਂ ਤੋਂ ਵਧੀਆ ਕਬੱਡੀ, ਸਾਰਿਆਂ ਨੂੰ ਜੱਫਾ ਲਾਉਂਦੇ ਅੱਸੀ ਕਿਲੋ ਦੇ ਵਿੱਚ, ਤੁਹਾਡਾ ਵਜਨ ਅੱਸੀ ਕਿਲੋ ਆ, ਉਦੋਂ ਚਾਹੇ ਇੱਕ ਗ੍ਰਾਮ ਵਜਨ ਨਾ ਵਧਣ ਦੇਵੋ, ਉਨੇ ਵਜਨ ਰੱਖੋ। ਇਹ ਨਹੀਂ ਹੈਗਾ ਬਾਹਲੇ ਵੱਡੇ ਵੱਡੇ ਡੌਲੇ ਜਾਂ ਬਾਹਲੇ ਵੱਡੇ ਵੱਡੇ ਪੱਟਾਂ ਨਾਲ ਬੰਦਾ ਬਾਹਲਾ ਹੀ ਤਕੜਾ ਹੋ ਜੂ, ਨਹੀਂ ਨਹੀਂ, ਉਹ ਜਿਹੇ ਦਾਅ ਵੀ ਚਾਹੀਦੇ ਬੰਦੇ ਕੋਲੇ। ਜੇ ਬਾਹਲੇ ਵੱਡੇ ਵੱਡੇ ਹੁਣ ਡੌਲੇ ਨੇ, ਬਾਹਲੇ ਵੱਡੇ ਵੱਡੇ ਪੱਟ ਨੇ, ਫਿਰ ਬੰਦੇ ਨੂੰ ਉੱਪਰ ਫੜਨਾ ਵੀ ਆਉਣਾ ਚਾਹੀਦਾ ਹਨਾ। ਹੁਣ ਫੜਨਾ ਵੀ ਲੱਤਾਂ ਨੇ, ਗਿੱਟੇ ਨੇ, ਵੱਡੇ ਡੌਲੇ ਗਿੱਟੇ ਥੋੜ੍ਹੀ ਫੜ ਲੈਣਗੇ ਜਾਂ ਉਹ ਉਹ ਤਾਂ ਫਿਰ ਉੱਪਰ ਹੀ ਮਾਰਨਗੇ ਜੱਫਾ। ਉਹ ਹਿਸਾਬ ਨਾਲ ਵਜਨ ਰੱਖੋ ਜਿਹੜੇ ਹਿਸਾਬ ਨਾਲ ਤੁਸੀਂ ਖੇਡਦੇ ਹੋ। ਜੇ ਥੋੜ੍ਹਾ ਫਾਸਟ ਕੈਂਚੀ ਮਾਰਦੇ ਹੋ, ਅੱਸੀ ਪਚਾਸੀ ਕਿਲੋ ਵਜਨ ਬਹੁਤ ਹੁੰਦਾ, ਵੱਡੇ ਵੱਡੇ ਅੱਸੀ ਪਚਾਸੀ ਕਿਲੋ ਵਜਨ ਬਹੁਤ ਹੁੰਦਾ। ਜਿਹੜਾ ਬੰਦਾ ਫਾਸਟ ਖੁੱਚ ਫਾੜੇ ਕੈਂਚੀ ਮਾਰਦਾ ਜਾਂ ਗੁੱਟ ਫਾੜੇ ਕੈਂਚੀ ਮਾਰਦਾ, ਇਦੋਂ ਵਜਨ ਨਹੀਂ ਵਧਾਉਣਾ ਚਾਹੀਦਾ ਉਹਨੂੰ, ਠੀਕ ਆ? ਨਾਲੇ ਜਦੋਂ ਤੁਸੀਂ ਸਿੱਖਦੇ ਹੋ ਨਵਾਂ, ਤੁਸੀਂ ਜਾਂਦੇ ਹੋ ਰੋਜ਼ ਮੈਚ ਦੇਖਣ, ਵਜਨ ਤੁਹਾਡਾ ਘੱਟ ਹੀ ਹੋਣਾ ਚਾਹੀਦਾ ਤੁਹਾਨੂੰ, ਤਾਂ ਹੀ ਤੁਸੀਂ ਦਾਅ ਵੇ ਤੁਹਾਡੇ ਤਾਂ ਹੀ ਲੱਗਣਗੇ। ਇੰਨੇ ਵੇਟ ਨਾਲ ਤੁਹਾਡੇ ਤੋਂ ਦਾਅ ਨਹੀਂ ਸਿੱਖ ਹੁੰਦੇ, ਕਿਉਂਕਿ ਬੰਦੇ ਸਪੀਡ ਘੱਟ ਜਾਂਦੀ ਆ। ਜਿੰਨ- ਜਾਂ ਤਾਂ ਫਿਰ ਇੰਨੀ ਐਕਸਰਸਾਈਜ਼ ਹੋਵੇ ਤੁਹਾਡੀ, ਇੰਨੇ ਫਾਸਟ ਹੋਵੋ ਵੀ ਐਕਸਰਸਾਈਜ਼ ਇੰਨੀ ਹੋਵੇ ਤੁਹਾਡੀ, ਉਹ ਵਜਨ ਦੇ ਹਿਸਾਬ ਨਾਲ ਤੁਹਾਡੀ ਫੁੱਲ ਦੀ ਸਪੀਡ ਹੋਵੇ ਤੁਹਾਡੇ 'ਚ, ਫਿਰ ਤਾਂ ਮੰਨਦੇ ਆ ਹਨਾ। ਉਹ ਤੁਹਾਨੂੰ ਮੂਹਰੇ ਹੋ ਕੇ ਭਲਵਾਨੀ ਵੀ ਜ਼ਰੂਰੀ ਕਰਨੀ, ਇੱਕ ਤਾਂ ਹੁਣ ਭਲਵਾਨੀ ਵੀ ਲਾਇਆ ਕਰੋ ਯਾਰ, ਜ਼ੋਰ ਜ਼ਰੂਰ ਕਰਿਆ ਕਰੋ ਇੱਕ ਦਿਨ, ਠੀਕ ਆ? ਹੁਣ ਬੇਵਾ ਬੇਵਾ ਕਹਿੰਦਾ ਚੱਲ ਕਰ ਲਓ ਰੈਸਟ ਕੋਈ ਨੀ।
ਬੇਵਾ ਹੋ ਗਈ ਸੀ ਹੁਣ ਬੰਦੇ ਦੀ, ਬੇਵਾ ਹੋ ਗਈ। ਅੱਛਾ।